ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਵੇਰ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਔਰ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਹਾਂ ਉਸ ਮਹਾਨ ਖੁਦਾਵੰਦ ਦਾ ਅੱਜ ਦੇ ਸੁੰਦਰ ਸਮੇਂ ਦੇ ਲਈ। ਔਰ ਆਓ ਸਭ ਮਿਲ ਕੇ ਜਾਣਦੇ ਹਾਂ ਗਵਾਹੀਆਂ ਨੂੰ ਕਿ ਕਿਸ ਤਰ੍ਹਾਂ ਜਿਨ੍ਹਾਂ ਨੇ ਵੀ ਆਪਣੇ ਆਪ ਨੂੰ ਪਰਮੇਸ਼ਰ ਦੇ ਹਜ਼ੂਰ ਰੱਖਿਆ, ਪ੍ਰਭੂ ਨੇ ਉਹਨਾਂ ਦੀ ਆਵਾਜ਼ ਨੂੰ ਸੁਣਿਆ ਤੇ ਉੱਤਰ ਦਿੱਤਾ। ਸੋ ਪਹਿਲੀ ਗਵਾਹੀ ਸਿਸਟਰ ਮਨਜੀਤ ਕੌਰ ਦੀ ਆ। ਉਹ ਦੱਸਦੇ ਆ ਕਿ ਉਹਨਾਂ ਦੀ ਬੇਟੀ ਨੂੰ ਬਹੁਤ ਤੇਜ਼ ਬੁਖਾਰ ਸੀ, ਤਾਂ ਉਹਨਾਂ ਨੇ ਵਿਸ਼ਵਾਸ ਦੇ ਨਾਲ ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਪਰਮੇਸ਼ਰ ਨੇ ਉਹਨਾਂ ਨੂੰ ਬਿਲਕੁਲ ਠੀਕ ਕੀਤਾ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਲਖਵੰਤ ਸਿੰਘ ਦੀ ਆ। ਉਹਨਾਂ ਨੇ ਇੱਕ ਹਫ਼ਤੇ ਦੀ ਫਾਸਟਿੰਗ ਕੀਤੀ ਔਰ ਫਾਸਟਿੰਗ ਦੇ ਵਿੱਚ ਉਹਨਾਂ ਨੂੰ ਦੋ ਜਗ੍ਹਾ ਤੋਂ ਰੁਕਿਆ ਹੋਇਆ ਧਨ ਮਿਲਿਆ। ਕਾਫੀ ਸਮੇਂ ਤੋਂ ਉਹਨਾਂ ਦਾ ਧਨ ਜੋ ਦੋ ਜਗ੍ਹਾ ਤੇ ਰੁਕਿਆ ਹੋਇਆ ਸੀ, ਮਿਲ ਨਹੀਂ ਸੀ ਰਿਹਾ। ਫਾਸਟਿੰਗ ਦੇ ਸਮੇਂ ਵਿੱਚ ਪਰਮੇਸ਼ਰ ਨੇ ਉਹਨਾਂ ਨੂੰ ਉਸ ਧਨ ਦੇ ਨਾਲ ਬਲੈਸ ਕੀਤਾ। ਇਸ ਗਵਾਹੀ ਦੇ ਲਈ ਬ੍ਰਦਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਖੁਦਾ ਬਹੁਤ ਹੀ ਮਹਾਨ ਆ, ਖੁਦਾ ਦਿਆਲੂ ਆ, ਅਚਰਜ ਕੰਮ ਕਰਨ ਵਾਲਾ ਪਵਿੱਤਰ ਪਰਮੇਸ਼ਰ ਆ। ਉਹ ਸੱਚਮੁੱਚ ਉਹਨਾਂ ਵੇਲਿਆਂ 'ਚ ਸਾਡੀ ਮਦਦ ਕਰਦਾ ਹੈ ਜਿੱਥੇ ਸਾਡਾ ਸਹਾਇਕ ਕੋਈ ਵੀ ਨਹੀਂ ਹੁੰਦਾ। ਅਸੀਂ ਖੁਦਾ 'ਚ ਬਹੁਤ ਬਲੈਸਡ ਹਾਂ ਕਿਉਂਕਿ ਉਸ ਪਰਮੇਸ਼ਰ ਨੇ ਸਾਨੂੰ ਉਹਨਾਂ ਵੇਲਿਆਂ 'ਚ ਸੰਭਾਲਿਆ ਜਿੱਥੇ ਸੱਚਮੁੱਚ ਸਾਡੇ ਆਸ-ਪਾਸ ਕੋਈ ਨਹੀਂ ਸੀ, ਪਰ ਉੱਥੇ ਖੁਦਾ ਸਾਡੇ ਲਈ ਮਦਦਗਾਰ ਹੋ ਕੇ ਖੜ੍ਹਾ ਹੋਇਆ। ਸੋ ਜਿੱਦਾਂ ਆਪਾਂ ਫਾਸਟਿੰਗ ਦੀਆਂ ਗਵਾਹੀਆਂ ਨੂੰ ਜਾਣਿਆ, ਅਸੀਂ ਇਹ ਵੀ ਜਾਣਦੇ ਹਾਂ ਕਿ ਅਸੀਂ ਹਰੇਕ ਮਹੀਨੇ ਦੇ ਆਖਰੀ ਹਫਤੇ ਫਾਸਟ ਜ਼ਰੂਰ ਕਰੀਦੇ ਆ। ਸੋ ਅਸੀਂ ਨਵੰਬਰ ਮਹੀਨੇ ਦੀ ਫਾਸਟਿੰਗ 24 ਤੋਂ ਲੈ ਕੇ 30 ਤਰੀਕ ਤੱਕ ਕਰਾਂਗੇ। 24 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਨਵੰਬਰ ਮਹੀਨੇ ਦੀ ਫਾਸਟਿੰਗ ਕੀਤੀ ਜਾਊਗੀ। ਜੋ ਭੈਣ ਭਾਈ ਫਾਸਟਿੰਗ ਕਰਨਾ ਚਾਹੁੰਦੇ ਨੇ ਜਾਂ ਨਹੀਂ ਕਰ ਪਾਉਂਦੇ ਸੀ, ਉਹ ਹਿੰਮਤ ਕਰਨ, ਦਲੇਰੀ ਕਰਨ ਔਰ ਫਾਸਟਿੰਗ ਵਿੱਚ ਹਿੱਸੇਦਾਰੀ ਲੈਣ, ਕਿਉਂਕਿ ਵਰਤ ਰੱਖਣਾ ਪਰਮੇਸ਼ਰ ਦੇ ਨੇੜੇ ਜਾਣਾ ਤੇ ਆਪਣੇ ਬੰਧਨਾਂ ਤੋਂ ਛੁੱਟਣਾ ਆ। ਜਿਨ੍ਹਾਂ ਦੇ ਵੀ ਉੱਤੇ ਕਿਸੇ ਵੀ ਤਰ੍ਹਾਂ ਦੇ ਬੰਧਨ ਨੇ, ਫਾਸਟਿੰਗ ਦੇ ਦੁਆਰਾ ਖੁਦਾ ਦੇ ਨੇੜੇ ਜਾ ਕੇ ਅਸੀਂ ਉਹਨਾਂ ਬੰਧਨਾਂ ਤੋਂ ਛੁਡਾਏ ਜਾ ਸਕਦੇ ਹਾਂ। ਔਰ ਅਸੀਂ ਸਭ ਹੀ ਫਾਸਟਿੰਗ ਦੇ ਵਿੱਚ ਮਜ਼ਬੂਤ ਹੋਣਾ ਚਾਹੁੰਦੇ ਹਾਂ, ਪਰ ਸਾਡੀ ਲਾਈਫ 'ਚ ਬਹੁਤ ਸਾਰੀਆਂ ਰੁਕਾਵਟਾਂ ਆਉਂਦੀਆਂ ਨੇ, ਤਾਂ ਉਹਦੇ ਲਈ ਖਾਸ ਪ੍ਰਾਰਥਨਾਵਾਂ ਕਰੋ ਕਿ ਪਰਮੇਸ਼ਰ ਸਾਨੂੰ ਇਹਨਾਂ ਵਰਤ ਦੀਆਂ ਸਾਰੀਆਂ ਹੀ ਪ੍ਰਾਰਥਨਾਵਾਂ ਦੇ ਵਿੱਚ ਮਜ਼ਬੂਤ ਕਰੇ। ਵਰਤ ਦੇ ਦੁਆਰਾ ਸਾਡੀ ਲਾਈਫ ਦੇ ਵਿੱਚ ਵੱਡੇ ਕੰਮ ਫੜੇ ਜਾਣ, ਕੀਤੇ ਜਾਣ, ਹੋਣ, ਸੁਣੇ ਜਾਣ, ਦੇਖੇ ਜਾਣ ਅਤੇ ਗਵਾਹੀਆਂ ਦੇ ਵਿੱਚ ਬਦਲਣ। ਸੋ ਹੁਣ ਅੱਜ ਦੇ ਵਚਨ ਦੇ ਵੱਲ ਵਧਦੇ ਹਾਂ। ਜਿੱਦਾਂ ਅੱਜ ਦੇ ਵਚਨ ਦਾ ਟਾਈਟਲ ਹੈ, ਇਹਨਾਂ ਵਚਨਾਂ ਨਾਲ ਸਾਰੀ ਚਿੰਤਾ ਦੂਰ ਹੋ ਜਾਏਗੀ। ਬਹੁਤ ਸਾਰੇ ਭੈਣ ਭਾਈ ਆ ਜਿਨ੍ਹਾਂ ਦੀ ਲਾਈਫ 'ਚ ਟੈਨਸ਼ਨ ਬਹੁਤ ਸਾਰੀ ਆ, ਜਿਨ੍ਹਾਂ ਨੂੰ ਇਹ ਲੱਗਦਾ ਵੀ ਹੁਣ ਮੈਂ ਕਿੱਥੇ ਜਾਵਾਂ, ਮੈਂ ਕੀ ਕਰਾਂ, ਮੈਂ ਕਿੱਧਰ ਜਾਵਾਂ, ਮੇਰੇ ਇਹ ਜ਼ਿੰਦਗੀ ਦੇ ਵਰ੍ਹੇ ਜਿਹੜੇ ਆ ਇਹ ਚਿੰਤਾ ਦੇ ਕਰਕੇ ਖਰਾਬ ਹੋ ਰਹੇ ਆ। ਮੇਰੀ ਲਾਈਫ ਆ ਜਿਹੜੀ ਇਹ ਚਿੰਤਾ ਦੇ ਕਰਕੇ ਨਾ ਐਸੀ ਹੋ ਗਈ ਹੈ, ਚਿੜਚਿੜੀ ਹੋ ਗਈ ਹੈ ਔਰ ਮੈਨੂੰ ਕਿਸੇ ਪਾਸੇ ਕੋਈ ਰਾਹ ਨਜ਼ਰ ਨਹੀਂ ਆਉਂਦਾ। ਮੇਰੀ ਚਿੰਤਾ ਦਿਨ ਪ੍ਰਤੀ ਦਿਨ ਵੱਧਦੀ ਗਈ ਔਰ ਮੈਂ ਫਸ ਗਿਆ ਹਾਂ ਹੁਣ ਇਸ ਚਿੰਤਾ ਤੋਂ ਮੈਂ ਕਿਵੇਂ ਛੁੱਟਾਂ, ਕੀ ਕਰਾਂ, ਮੈਨੂੰ ਕੋਈ ਰਾਹ ਨਜ਼ਰ ਨਹੀਂ ਆਉਂਦਾ। ਮੇਰੀ ਸਾਰੀ ਚਿੰਤਾ ਮੇਰੇ ਲਈ ਇੱਕ ਐਸਾ ਬੋਝ ਬਣ ਗਈ ਜਿਹੜਾ ਮੈਥੋਂ ਹੁਣ ਚੱਕ ਨਹੀਂ ਹੁੰਦਾ।
ਸੋ ਅੱਜ ਅਸੀਂ ਚਿੰਤਾ ਤੋਂ ਛੁਟਕਾਰੇ ਦੇ ਲਈ ਕੁਝ ਵਚਨਾਂ ਨੂੰ ਪੜ੍ਹਾਂਗੇ, ਜਿਨ੍ਹਾਂ ਨੂੰ ਅਸੀਂ ਅੰਗੀਕਾਰ ਕਰ ਸਕਦੇ ਹਾਂ, ਬੋਲ ਸਕਦੇ ਹਾਂ, ਕਹਿ ਸਕਦੇ ਹਾਂ ਕਿ ਪ੍ਰਭੂ ਮੇਰੇ ਲਈ ਮਦਦ ਕਰ। ਕਿੱਦਾਂ ਔਰ ਕਿਵੇਂ ਔਰ ਕੀ ਵਚਨ ਕਹਿੰਦਾ ਅੱਜ ਦਾ, ਸਾਨੂੰ ਕੀ ਸਿਖਾਉਂਦਾ ਆ, ਆਓ ਸਭ ਮਿਲ ਕੇ ਜਾਣਦੇ ਹਾਂ। ਅੱਜ ਸਵੇਰ ਦਾ ਵਚਨ ਹੈ, ਪਹਿਲੀ ਆਇਤ ਪੜ੍ਹਾਂਗੇ, ਜ਼ਬੂਰ 40 ਉਹਦੀ 17 ਨੰਬਰ ਆਇਤ। ਮੈਂ ਤਾਂ ਮਸਕੀਨ ਅਤੇ ਕੰਗਾਲ ਹਾਂ, ਤਾਂ ਵੀ ਯਹੋਵਾ ਮੇਰੀ ਚਿੰਤਾ ਕਰਦਾ ਹੈ। ਤੂੰ ਹੀ ਮੇਰਾ ਸਹਾਇਕ ਅਤੇ ਮੇਰਾ ਛੁਡਾਉਣ ਵਾਲਾ ਹੈ। ਹੇ ਮੇਰੇ ਪਰਮੇਸ਼ਰ, ਢਿੱਲ ਨਾ ਲਾ। ਹਾਲੇਲੂਇਆ। ਸੋ ਜਦੋਂ ਅਸੀਂ ਚਿੰਤਾ 'ਚ ਹੁੰਦੇ ਹਾਂ ਨਾ, ਸਾਡੀ ਲਾਈਫ ਦੇ ਵਿੱਚ ਇਹ ਹੁੰਦਾ ਵੀ ਹੁਣ ਮੈਨੂੰ ਕੋਈ ਰਾਹ ਨਹੀਂ ਨਜ਼ਰ ਆਉਂਦਾ, ਜਾਂ ਫਿਰ ਸਾਨੂੰ ਉਸ ਵੇਲੇ ਪ੍ਰਭੂ ਤੋਂ ਆਸ ਹੁੰਦੀ ਹੈ। ਅਸੀਂ ਇਹ ਵੀ ਵੇਖ ਲੈਂਦੇ ਵੀ ਇਨਸਾਨ ਸਾਡੀ ਮਦਦ ਨਹੀਂ ਕਰ ਸਕਦੇ, ਸਾਡੀ ਮਦਦ ਸਿਰਫ ਖੁਦਾ ਹੀ ਕਰ ਸਕਦਾ ਆ। ਤਾਂ ਕਲਾਮ ਸਾਨੂੰ ਉਸ ਵੇਲੇ ਇਹ ਚੀਜ਼ ਸਿਖਾ ਦਿੰਦਾ ਆ ਭਈ ਜੇ ਤੂੰ ਪਰਮੇਸ਼ਰ 'ਤੇ ਭਰੋਸਾ ਰੱਖੇਂਗਾ ਤਾਂ ਸੱਚਮੁੱਚ ਤੇਰੇ ਕੰਮ, ਤੇਰੇ ਦਿਨ ਬਦਲ ਸਕਦੇ ਆ, ਤੇਰੀ ਜ਼ਿੰਦਗੀ 'ਚ ਅਦਭੁਤ ਅਨੋਖੇ ਕੰਮ ਹੋ ਸਕਦੇ ਆ। ਸੋ ਉਵੇਂ ਉੱਥੇ ਅਸੀਂ ਜਦੋਂ ਵਚਨ 'ਤੇ ਭਰੋਸਾ ਰੱਖਦੇ ਹਾਂ ਨਾ, ਫਿਰ ਸਾਨੂੰ ਸਮਝ ਨਹੀਂ ਆਉਂਦੀ। ਕਈ ਭੈਣ ਭਾਈ ਇੱਦਾਂ ਕਹਿਣਗੇ ਕਿ ਇਸ ਵਿਸ਼ੇ ਲਈ ਵਚਨ ਦੱਸੋ, ਇਸ ਵਿਸ਼ੇ ਲਈ ਵਚਨ ਦੱਸੋ, ਕਿਵੇਂ ਅਸੀਂ ਇਹਨਾਂ ਵਿਸ਼ਿਆਂ ਦੇ ਵਿੱਚ ਇਹਨਾਂ ਵਚਨਾਂ ਨੂੰ ਬੋਲੀਏ ਜਾਂ ਫਿਰ ਇਸ ਪ੍ਰੋਬਲਮ ਦੇ ਲਈ ਕੀ ਬੋਲੀਏ। ਤਾਂ ਉੱਥੇ ਇਹ ਵਚਨ ਬੜਾ ਹੀ ਸੂਟੇਬਲ ਆ ਉਹਨਾਂ ਦੇ ਲਈ ਜਿਹੜੇ ਸੱਚੀ ਸਹਾਇਤਾ ਚਾਹੁੰਦੇ ਖੁਦਾ ਤੋਂ। ਤਾਂ ਉਹ ਕਹਿ ਸਕਦੇ ਕਿ ਹੇ ਪਰਮੇਸ਼ਰ, ਮੈਂ ਕੰਗਾਲ ਅਤੇ ਮਸਕੀਨ ਹਾਂ। ਹੁਣ ਕੰਗਾਲ ਹੋਣ ਦਾ ਭਾਵ ਸਿਰਫ ਪੈਸੇ ਤੋਂ ਕੰਗਾਲ ਹੋਣਾ ਨਹੀਂ ਆ। ਕੰਗਾਲ ਹੋਣ ਦਾ ਭਾਵ ਹੁੰਦਾ ਬੇਸਹਾਰਾ, ਮਤਲਬ ਹੁਣ ਮੇਰੇ ਪੱਲੇ ਕੱਖ ਨਹੀਂ ਰਿਹਾ, ਮੇਰੇ ਰਿਸ਼ਤੇਦਾਰ ਹੁੰਦਿਆਂ ਹੋਇਆਂ ਵੀ ਮੇਰੇ ਨਹੀਂ ਹੈਗੇ, ਮੇਰੇ ਬੱਚੇ ਹੁੰਦਿਆਂ ਹੋਇਆਂ ਵੀ ਮੇਰੇ ਨਹੀਂ ਹੈਗੇ, ਮੇਰਾ ਪਾਰਟਨਰ ਜਾਂ ਫਿਰ ਮੇਰਾ ਬਿਜ਼ਨਸ ਹੁੰਦਿਆਂ ਹੋਇਆਂ ਵੀ ਮੇਰਾ ਨਹੀਂ ਹੈਗਾ, ਮੈਨੂੰ ਇਹਨਾਂ ਤੋਂ ਜ਼ਰੂਰਤ ਹੈ ਪਰ ਇਹ ਮੇਰੀ ਸਹਾਇਤਾ ਪੂਰੀ ਕਰਨ ਵਾਲੇ ਨਹੀਂ ਹੈਗੇ। ਤਾਂ ਵੀ ਕਹਿੰਦਾ ਯਹੋਵਾ ਮੇਰੀ ਚਿੰਤਾ ਕਰਦਾ। ਕਹਿੰਦਾ ਹੇ ਪਰਮੇਸ਼ਰ, ਮੈਨੂੰ ਪਤਾ ਤਾਂ ਵੀ ਤੂੰ ਮੇਰੀ ਚਿੰਤਾ ਕਰਦਾ ਆ, ਤਾਂ ਵੀ ਤੂੰ ਮੇਰੇ ਵੱਲ ਆ, ਮੇਰੇ ਨਾਲ ਆ, ਤਾਂ ਵੀ ਤੂੰ ਮੇਰਾ ਫਿਕਰ ਕਰਦਾ ਮੇਰੇ ਪ੍ਰਭੂ। ਜਦੋਂ ਤੂੰ ਮੇਰੀ ਫਿਕਰ ਕਰਦਾ, ਤੂੰ ਮੇਰਾ ਸਹਾਇਕ ਆ, ਤੂੰ ਮੇਰਾ ਮਦਦਗਾਰ ਆ, ਤਾਂ ਹੀ ਮੈਂ ਤੇਰੇ ਕੋਲ ਆਉਂਦਾ ਪਰਮੇਸ਼ਰ ਖੁਦਾ। ਭਾਵੇਂ ਮੈਂ ਗਰੀਬ ਆ, ਭਾਵੇਂ ਮੇਰੇ ਕੋਲ ਕੁਛ ਹੈ ਜਾਂ ਨਹੀਂ ਹੈ, ਮੈਂ ਗੋਰਾ, ਮੈਂ ਕਾਲਾ, ਮੈਂ ਗੰਦਾ, ਮੈਂ ਸੋਹਣਾ, ਪ੍ਰਭੂ ਮੈਨੂੰ ਪਤਾ ਕਿ ਮੇਰੀ ਚਿੰਤਾ ਤੂੰ ਹੀ ਕਰਦਾ ਆ, ਮੇਰੀ ਫਿਕਰ ਤੈਨੂੰ ਹੀ ਆ ਅਤੇ ਤੂੰ ਹੀ ਹੈ ਜਿਹੜਾ ਮੈਨੂੰ ਇਸ ਦੁੱਖ ਤੋਂ ਛੁਡਾ ਕੇ ਮੇਰੀ ਸਹਾਇਤਾ ਕਰ ਸਕਦਾ। ਇਸ ਕਰਕੇ ਹੇ ਪਰਮੇਸ਼ਰ, ਹੁਣ ਤੂੰ ਮੈਨੂੰ ਛੁਡਾ ਅਤੇ ਢਿੱਲ ਨਾ ਲਾ। ਮਤਲਬ ਮੇਰੀ ਸਾਰੀ ਚਿੰਤਾ ਤੋਂ, ਮੇਰੇ ਸਾਰੇ ਬੋਝ ਤੋਂ, ਮੇਰੇ ਸਾਰੇ ਬੰਧਨਾਂ ਤੋਂ ਹੇ ਮੇਰੇ ਪ੍ਰਭੂ ਮੈਨੂੰ ਛੁਡਾ ਲਾ ਔਰ ਹੁਣ ਤੂੰ ਚਿੰਤਾ ਮੇਰੀ ਨੂੰ ਉਠਾ ਲਾ ਔਰ ਹੁਣ ਤੂੰ ਢਿੱਲ ਨਾ ਲਾ ਮੇਰੇ ਪਰਮੇਸ਼ਰ, ਹੁਣ ਤੂੰ ਟਾਈਮ ਨਾ ਲਾ ਮੇਰੇ ਖੁਦਾ। ਤੂੰ ਮੈਨੂੰ ਮੇਰੇ ਸਾਰੇ ਬੋਝ ਤੋਂ, ਹਰ ਪਰੇਸ਼ਾਨੀ ਤੋਂ ਛੁਡਾ ਕੇ ਮੇਰੇ 'ਤੇ ਆਪਣੀ ਸੱਚੀ ਸਹਾਇਤਾ ਨੂੰ ਭੇਜ। ਕਹਿੰਦਾ ਮੇਰਾ ਜੀ ਅਗਲੀ ਆਇਤ ਦੱਸਦੀ ਆ, ਜ਼ਬੂਰ 94 ਦੇ ਆਇਤ 19 ਨੰਬਰ ਆਇਤ 'ਚ ਲਿਖਿਆ ਕਿ ਜਾਂ ਮੇਰੇ ਅੰਦਰ ਬਹੁਤ ਚਿੰਤਾ ਹੁੰਦੀ ਹੈ ਤਾਂ ਮੇਰੀਆਂ ਤਸੱਲੀਆਂ ਮੇਰੇ ਜੀ ਨੂੰ, ਸੌਰੀ, ਤੇਰੀਆਂ ਤਸੱਲੀਆਂ ਮੇਰੇ ਜੀ ਨੂੰ ਖੁਸ਼ੀ ਦਿੰਦੀਆਂ ਹਨ, ਖੁਸ਼ ਕਰਦੀਆਂ ਹਨ। ਸੋ ਇੱਕ ਦੁਖੀ ਆ, ਇੱਕ ਮਸਕੀਨ ਪਰੇਸ਼ਾਨ ਆ ਔਰ ਉਹਨੂੰ ਇਹ ਲੱਗ ਰਿਹਾ ਕਿ ਮੇਰੀ ਸਹਾਇਤਾ ਕਰਨ ਵਾਲਾ ਕੋਈ ਵੀ ਨਹੀਂ ਹੈਗਾ। ਉਹ ਇਹ ਦੇਖ ਰਿਹਾ ਆ ਕਿ ਉਹਦੀ ਲਾਈਫ ਦੇ ਵਿੱਚ ਹੁਣ ਪਰਮੇਸ਼ਵਰ ਤੋਂ ਬਿਨਾਂ ਕੋਈ ਮਦਦਗਾਰ ਨਹੀਂ। ਔਰ ਅਸੀਂ ਇਸ ਚੀਜ਼ ਨੂੰ ਉਦੋਂ ਰਿਅਲਾਈਜ਼ ਕਰਦੇ ਹਾਂ ਜਦ ਸਾਡੇ ਆਪਣੇ ਹੁੰਦਿਆਂ ਹੋਇਆਂ ਵੀ ਸਾਡੇ ਨਾਲ ਨਹੀਂ ਖੜ੍ਹਦੇ। ਤਾਂ ਇੱਥੇ ਖੁਦਾ ਦਾ ਵਚਨ ਸੁਣਾਉਂਦਾ ਆ, ਸਿਖਾਉਂਦਾ ਆ, ਦੱਸਦਾ ਆ ਕਿ ਹੇ ਮੇਰੇ ਪਰਮੇਸ਼ਰ, ਮੇਰੇ ਖੁਦਾ, ਮੈਂ ਦੁਖੀ ਹਾਂ, ਮੈਂ ਮਸਕੀਨ ਹਾਂ, ਮੈਂ ਕੰਗਾਲ ਹਾਂ, ਮੈਂ ਸਤਾਇਆ ਹੋਇਆ ਹਾਂ, ਮੈਂ ਪਰੇਸ਼ਾਨ ਹਾਂ, ਮੈਂ ਬਹੁਤ ਪਰੇਸ਼ਾਨ ਹਾਂ, ਪਰ ਮੇਰੇ ਪ੍ਰਭੂ, ਜਦੋਂ ਮੈਂ ਤੇਰੇ ਵੱਲ ਤੱਕਦਾ ਨਾ, ਤਾਂ ਤੇਰੇ ਵਚਨ ਜਿਹੜੇ ਮੈਨੂੰ ਤਸੱਲੀ ਦਿੰਦੇ ਆ, ਤੇਰੇ ਵਚਨ ਜਿਹੜੇ ਮੈਨੂੰ ਦਿਲਾਸਾ ਦਿੰਦੇ ਆ, ਤੇਰੇ ਵਚਨ ਜਿਹੜੇ ਮੈਨੂੰ ਹਾਰੇ ਹੋਏ ਨੂੰ ਫਿਰ ਤੋਂ ਖੜ੍ਹਾ ਕਰ ਦਿੰਦੇ ਆ, ਸੱਚਮੁੱਚ ਮੇਰੇ ਪਰਮੇਸ਼ਰ, ਇਹ ਮੇਰੇ ਵਿੱਚ ਇੱਕ ਬਹੁਤ ਵੱਡੀ ਤਸੱਲੀ ਆ, ਮਤਲਬ ਕਹਿ ਸਕਦੇ ਹਾਂ ਮੇਰੇ ਜੀਅ ਨੂੰ ਇੱਕ ਬਹੁਤ ਵੱਡੀ ਹਿੰਮਤ ਦੇ ਜਾਂਦੇ ਆ, ਕਿਉਂਕਿ ਮੈਂ ਇਸ ਚੀਜ਼ ਨੂੰ ਰਿਅਲਾਈਜ਼ ਕਰ ਲਿਆ ਬਈ ਮੇਰਾ ਪਰਮੇਸ਼ਰ ਹੀ ਮੇਰਾ ਛੁਡਾਉਣ ਵਾਲਾ, ਉਹੀ ਮੇਰਾ ਮਦਦਗਾਰ, ਉਹੀ ਮੇਰਾ ਬਚਾਉਣ ਵਾਲਾ ਆ ਅਤੇ ਉਹੀ ਮੇਰੇ ਅੰਦਰ ਮੇਰੀ ਸਾਰੀ ਚਿੰਤਾ ਨੂੰ ਦੂਰ ਕਰਦਾ ਆ, ਮੇਰੇ ਅੰਦਰ ਹਿੰਮਤ ਭਰਦਾ ਆ, ਉਹ ਮੇਰੇ ਅੰਦਰੋਂ ਹਰ ਇੱਕ ਬੋਝ ਨੂੰ ਉਠਾਉਂਦਾ ਆ, ਉਹ ਮੇਰੇ 'ਤੇ ਆਪਣੇ ਰਹਿਮ ਦੀ ਨਜ਼ਰ ਨੂੰ ਕਰਦਾ ਆ। ਇਸ ਕਰਕੇ ਕਹਾਉਤਾਂ 12 ਅਧਿਆਇ ਦੀ 25 ਨੰਬਰ ਆਇਤ ਦੱਸਦੀ ਆ, ਮਨੁੱਖ ਦੇ ਦਿਲ ਦੀ ਚਿੰਤਾ ਉਹਨੂੰ ਝੁਕਾ ਦਿੰਦੀ ਆ, ਪਰ ਚੰਗਾ ਵਚਨ ਉਹਨੂੰ ਆਨੰਦ ਵੀ ਦਿੰਦਾ ਆ। ਸੋ ਇੱਥੇ ਸਭ ਤੋਂ ਪਹਿਲਾਂ ਉਹਨੇ ਦੱਸਿਆ ਵੀ ਤੇਰਾ ਵਚਨ ਹੀ ਮੈਨੂੰ ਤਸੱਲੀ ਦਿੰਦਾ ਆ। ਫਿਰ ਉਸ ਤੋਂ ਅੱਗੇ ਲਿਖਿਆ, ਕਿਉਂਕਿ ਉਹਨੇ ਲਿਖਿਆ ਕਿ ਤੇਰੀਆਂ ਤਸੱਲੀਆਂ ਮੇਰੇ ਜੀਅ ਨੂੰ ਖੁਸ਼ੀ ਦਿੰਦੀਆਂ। ਹੁਣ ਉਹਦੀਆਂ ਤਸੱਲੀਆਂ ਵਚਨ ਦੇ ਥਰੂ ਮਿਲਦੀਆਂ। ਫਿਰ ਅੱਗੇ ਉਹਨੇ ਲਿਖਿਆ ਕਿ ਇੱਕ ਚੰਗਾ ਵਚਨ ਸਰੀਰ ਨੂੰ ਆਨੰਦ ਦਿੰਦਾ ਆ, ਮਨ ਨੂੰ ਆਨੰਦ ਦਿੰਦਾ ਆ, ਦਿਲ ਨੂੰ ਖੁਸ਼ੀ ਦਿੰਦਾ ਆ। ਤਾਂ ਮੈਂ ਕਹਾਂਗੀ, ਚਿੰਤਾ ਦੇ ਸਮੇਂ ਲੋਕ ਕੀ ਕਰਦੇ ਆ ਕਿ ਮੇਰੇ ਮਨ 'ਤੇ ਟੈਨਸ਼ਨ ਬਹੁਤ ਸੀ ਤਾਂ ਮੈਥੋਂ ਪ੍ਰੇਅਰ ਨਹੀਂ ਹੋਈ, ਮੇਰੇ ਮਨ 'ਤੇ ਚਿੰਤਾ ਬਹੁਤ ਸੀ ਤਾਂ ਮੇਰਾ ਮਨ ਨਹੀਂ ਲੱਗਾ ਪ੍ਰੇਅਰ ਦੇ ਵਿੱਚ, ਮੇਰੇ ਮਨ 'ਤੇ ਇੰਨੀ ਚਿੰਤਾ ਸੀ ਕਿ ਮੈਥੋਂ ਪ੍ਰਾਰਥਨਾ ਦੇ ਵਿੱਚ ਬਹਿਆ ਹੀ ਨਹੀਂ ਗਿਆ। ਪਰ ਮੈਂ ਕਹਾਂਗੀ, ਜਦੋਂ ਸਾਨੂੰ ਬੁਖਾਰ ਆ, ਅਸੀਂ ਬੁਖਾਰ ਦੀ ਗੋਲੀ ਉਦੋਂ ਖਾਂਦੇ ਹਾਂ। ਜਦੋਂ ਸਾਡਾ ਸਿਰ ਦੁਖਦਾ, ਅਸੀਂ ਸਿਰ ਦੁਖਦੇ ਦੀ ਗੋਲੀ ਉਦੋਂ ਖਾਂਦੇ ਹਾਂ, ਹਰ ਟਾਈਮ ਨਹੀਂ। ਉਸੇ ਤਰ੍ਹਾਂ ਪ੍ਰਾਰਥਨਾ ਦੀ ਸਾਨੂੰ ਉਦੋਂ ਜ਼ਿਆਦਾ ਲੋੜ ਹੁੰਦੀ ਆ ਜਦੋਂ ਸਾਨੂੰ ਦੁੱਖ ਆ, ਜਦੋਂ ਸਾਡੀ ਲਾਈਫ 'ਚ ਪਰੇਸ਼ਾਨੀ ਆ, ਜਦੋਂ ਸਾਡਾ ਮਨ ਕਿਸੇ ਹੋਰ ਪਾਸੇ ਨਹੀਂ ਲੱਗਦਾ। ਉਸ ਵੇਲੇ ਸਾਨੂੰ ਬਹੁਤ ਜ਼ਰੂਰਤ ਆ ਭਈ ਅਸੀਂ ਆਪਣਾ ਮਨ ਪਰਮੇਸ਼ਰ ਵੱਲ ਲਾਈਏ, ਉਸ ਵੇਲੇ ਸਾਡਾ ਧਿਆਨ ਖੁਦਾ ਵੱਲ ਲੱਗੇ, ਇਹ ਸਾਡੇ ਲਈ ਬੇਹੱਦ ਜ਼ਰੂਰੀ ਆ। ਸੋ ਕਹਿੰਦਾ ਜਦੋਂ ਤੁਹਾਡੇ ਮਨ ਨੂੰ ਚਿੰਤਾ ਹੁੰਦੀ ਆ ਨਾ, ਤੇ ਇਹ ਚਿੰਤਾ ਤੁਹਾਨੂੰ ਅੰਦਰ ਹੀ ਅੰਦਰ ਝੁਕਾ ਦਿੰਦੀ ਆ। ਹੁਣ ਕਈਆਂ ਦੇ ਲਈ ਇਹ ਚਿੰਤਾ ਬਹੁਤ ਸੀਰੀਅਸ ਰੋਗ ਬਣ ਜਾਂਦੀ ਆ, ਉਹ ਡਿਪਰੈਸ਼ਨ 'ਚ ਚਲੇ ਜਾਂਦੇ ਨੇ ਔਰ ਉਹਨਾਂ ਦਾ ਮਨ ਇੰਨਾ ਕੁ ਜ਼ਿਆਦਾ ਸਟ੍ਰੈਸਡ ਹੁੰਦਾ ਨਾ, ਤੇ ਉਹ ਲੋਕ ਸੁਸਾਈਡ ਵੀ ਕਰ ਲੈਂਦੇ ਆ।
ਜਦੋਂ ਲੋਕ ਮਰ ਜਾਂਦੇ ਨੇ ਨਾ, ਤਾਂ ਜਿਹੜੇ ਜਿਉਂਦੇ ਆ ਉਹਦੀ ਯਾਦ 'ਚ ਹਰ ਰੋਜ਼ ਮਰਦੇ ਆ। ਸੋ ਇੱਕ ਚਿੰਤਾ ਬਹੁਤਿਆਂ ਜਣਿਆਂ ਦੀ ਜ਼ਿੰਦਗੀ ਦੀ ਸ਼ਾਂਤੀ ਨੂੰ ਭੰਗ ਕਰ ਦਿੰਦੀ ਆ। ਸੋ ਇੱਥੇ ਖੁਦਾ ਦਾ ਵਚਨ ਸਾਨੂੰ ਦੱਸਦਾ ਕਿ ਇੱਕ ਚੰਗਾ ਵਚਨ ਦਿਲ ਨੂੰ ਆਨੰਦ ਦੇ ਦਿੰਦਾ ਆ, ਦਿਲ ਦੇ ਵਿੱਚ ਆਨੰਦ ਭਰ ਦਿੰਦਾ ਆ। ਇੱਕ ਚੰਗਾ ਵਚਨ ਹੀ ਹੈ ਜਿਹੜਾ ਸਾਨੂੰ ਤਸੱਲੀ ਦਿੰਦਾ ਆ। ਇੱਕ ਚੰਗਾ ਵਚਨ, ਪਰਮੇਸ਼ਰ ਕਹਿੰਦਾ, ਇੱਕ ਚੰਗਾ ਵਚਨ ਸਦਾ ਤੱਕ ਮਨੁੱਖ ਦੇ ਜੀਵਨ ਨੂੰ ਖੁਸ਼ੀ, ਆਨੰਦ ਦੇ ਜੈਕਾਰੇ ਲਾਉਣ ਵਾਲੀ ਬਣਾ ਦਿੰਦਾ। ਇੱਕ ਚੰਗਾ ਵਚਨ ਤੁਹਾਡੇ ਮਨ ਦੀ ਸਾਰੀ ਚਿੰਤਾ ਨੂੰ ਕੱਢ ਕੇ ਤੁਹਾਨੂੰ ਪਾਕ ਲਹੂ ਦੇ ਨਾਲ ਧੋ ਕੇ ਸਵਾਰ ਦਿੰਦਾ, ਸ਼ੁੱਧ ਕਰ ਦਿੰਦਾ। ਇੱਕ ਚੰਗਾ ਵਚਨ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਖੇੜੇ ਅਤੇ ਆਨੰਦ ਭਰ ਦਿੰਦਾ। ਇੱਕ ਚੰਗਾ ਵਚਨ ਤੁਹਾਡੇ ਲਈ ਵੱਡੀ ਤਸੱਲੀ ਬਣਦਾ ਔਰ ਉਹੀ ਇੱਕ ਚੰਗਾ ਵਚਨ ਤੁਹਾਨੂੰ ਮੌਤ ਵਿੱਚ ਜਾਣ ਤੋਂ, ਪਰ ਸਦੀਪਕ ਮੌਤ ਵਿੱਚ ਜਾਣ ਤੋਂ ਬਚਾ ਲੈਂਦਾ ਆ। ਸੋ ਵਚਨ, ਮੈਂ ਕਹਾਂਗੀ, ਪਰਮੇਸ਼ਰ ਦੇ ਵੱਲੋਂ ਦਿੱਤੀ ਗਈ ਉਹ ਦਵਾਈ ਆ ਜਿਹੜੀ ਹਰੇਕ ਰੋਗ ਦੇ ਉੱਤੇ ਕੰਮ ਕਰਦੀ ਆ, ਹਰੇਕ ਰੋਗ ਤੋਂ ਸਾਨੂੰ ਛੁਡਾ ਲੈਂਦੀ ਆ। ਇੱਕ ਚੰਗਾ ਵਚਨ ਸਾਡੀ ਲਾਈਫ ਦੇ ਲਈ ਉਹ ਕੰਮ ਕਰ ਜਾਂਦਾ ਆ ਜਿਹੜਾ ਕਿਸੇ ਬੰਦੇ ਦੀ ਤਸੱਲੀ ਦੇ ਨਾਲ ਵੀ ਨਹੀਂ ਹੁੰਦਾ। ਪਰਮੇਸ਼ਰ ਦੀ ਤਸੱਲੀ ਦੇ ਨਾਲ ਉਹ ਕੰਮ ਹੋ ਜਾਂਦਾ ਜਿਹੜਾ ਕਿਸੇ ਮਨੁੱਖ ਦੀ ਦਿੱਤੀ ਤਸੱਲੀ ਦੇ ਨਾਲ ਸਾਡੀ ਲਾਈਫ ਦੇ ਵਿੱਚ ਨਹੀਂ ਹੁੰਦਾ। ਸੋ ਮੈਂ ਕਹਾਂਗੀ, ਜਦ ਵੀ ਅਸੀਂ ਉਸ ਪ੍ਰਭੂ ਯਹੋਵਾ ਦੇ ਨਾਮ ਤੇ ਆਸ ਅਤੇ ਵਿਸ਼ਵਾਸ ਰੱਖਦੇ ਹਾਂ, ਸਾਨੂੰ ਚਾਹੀਦਾ ਕਿ ਅਸੀਂ ਉਸ ਪਰਮੇਸ਼ਰ ਦੇ ਵਚਨ ਦੇ ਉੱਤੇ ਐਸੀ ਤਸੱਲੀ, ਐਸਾ ਵਿਸ਼ਵਾਸ ਰੱਖੀਏ ਭਈ ਮੁੜ ਸਾਨੂੰ ਕਦੇ ਘਬਰਾਉਣਾ ਨਾ ਪਵੇ, ਮੁੜ ਕਦੇ ਵੀ ਸਾਡੀ ਲਾਈਫ ਦੇ ਵਿੱਚ ਉਹ ਕੰਮ ਨਾ ਹੋਣ ਜਿਹੜੇ ਕੰਮਾਂ ਤੋਂ ਸਾਨੂੰ ਲੱਗਦਾ ਵੀ ਹੁਣ ਇਹ ਚੀਜ਼ ਸਾਡੀ ਲਾਈਫ ਨੂੰ ਡਿਸਟਰੋਇਡ ਕਰ ਸਕਦੀ ਹੈ, ਜਾਂ ਫਿਰ ਜਦੋਂ ਸਾਨੂੰ ਲੱਗਦਾ ਵੀ ਬਸ ਮੇਰੀ ਜ਼ਿੰਦਗੀ ਖਤਮ ਆ, ਮੈਨੂੰ ਮਰ ਜਾਣਾ ਚਾਹੀਦਾ ਆ, ਮੇਰੇ ਲਈ ਇਸ ਧਰਤੀ 'ਤੇ ਕੋਈ ਥਾਂ ਨਹੀਂ ਆ। ਉਹਨਾਂ ਵੇਲਿਆਂ 'ਚ ਇੱਕ ਚੰਗਾ ਵਚਨ ਪੜ੍ਹੋ ਤਾਂ ਸੱਚਮੁੱਚ ਉਹ ਤੁਹਾਡੇ ਮਨ ਨੂੰ ਸ਼ਾਂਤੀ, ਤੁਹਾਡੇ ਦਿਲ ਨੂੰ ਆਨੰਦ ਅਤੇ ਬਹੁਤ ਵੱਡੀ ਤਸੱਲੀ ਦੇ ਨਾਲ ਛੁਡਾ ਲਵੇਗਾ। ਤੁਹਾਡਾ ਛੁਡਾਉਣ ਵਾਲਾ ਉਹ ਪਰਮੇਸ਼ਰ ਕਦੇ ਢਿੱਲ ਨਾ ਲਾਵੇਗਾ, ਕਿਉਂਕਿ ਜਦੋਂ ਅਸੀਂ ਕੰਗਾਲ ਹਾਂ, ਅਸੀਂ ਮਸਕੀਨ ਹਾਂ, ਅਸੀਂ ਸਤਾਏ ਹੋਏ ਹਾਂ, ਅਸੀਂ ਪਰੇਸ਼ਾਨੀ ਦੇ ਵਿੱਚ ਹਾਂ, ਐਸਾ ਹੋ ਸਕਦਾ ਕਿ ਲੋਕ ਸਾਡੀ ਆਵਾਜ਼ ਨਾ ਸੁਣਨ, ਦੁਨੀਆ ਦੇ ਲੋਕ ਸਾਨੂੰ ਦੇਖਣ ਅਤੇ ਸਾਥੋਂ ਮੂੰਹ ਫੇਰ ਲੈਣ, ਪਰ ਉਹਨਾਂ ਵੇਲਿਆਂ 'ਚ ਪਰਮੇਸ਼ਰ ਸਾਡੇ ਨਾਲ ਹੋ ਕੇ, ਸਾਡੇ ਅੰਗ ਸੰਗ ਹੋ ਕੇ, ਸਾਡਾ ਮਦਦਗਾਰ ਹੋ ਕੇ ਸਾਡੇ ਨਾਲ ਰਹੂਗਾ ਔਰ ਉਹ ਹਮੇਸ਼ਾ ਸਾਡੀ ਮਦਦ ਲਈ ਖੜ੍ਹਾ ਹੋਊਗਾ। ਸਾਡਾ ਛੁਡਾਉਣ ਵਾਲਾ ਪਰਮੇਸ਼ਰ ਹੋਊਗਾ। ਤੇ ਜਦ ਅਸੀਂ ਉਹਨੂੰ ਪੂਰੇ ਦਿਲ ਤੋਂ ਪੁਕਾਰਾਂਗੇ ਨਾ ਕਿ ਪ੍ਰਭੂ, ਹੁਣ ਅਸੀਂ ਥੱਕ ਗਏ ਹਾਂ, ਅਸੀਂ ਹਾਰ ਗਏ ਹਾਂ, ਸਾਡਾ ਸਹਾਰਾ, ਸਾਡਾ ਮਦਦ ਕਰਨ ਵਾਲਾ ਕੋਈ ਨਹੀਂ ਹੈ, ਵਚਨ ਐਸਾ ਦੱਸਦਾ ਆ ਕਿ ਉਹ ਛੁਡਾਉਣ ਵਾਲਾ ਪਰਮੇਸ਼ਰ ਉਸ ਵੇਲੇ ਢਿੱਲ ਨਹੀਂ ਲਾਊਗਾ।
ਉਹਨਾਂ ਵੇਲਿਆਂ ਦੇ ਵਿੱਚ ਉਹ ਪਰਮੇਸ਼ਰ ਤੁਹਾਡੀ ਐਸੀ ਮਦਦ ਕਰੂਗਾ ਭਈ ਤੁਸੀਂ ਦੇਖੋਗੇ ਅਤੇ ਹੈਰਾਨ ਹੋਵੋਗੇ ਕਿ ਯਹੋਵਾ ਨੇ ਸਾਡੀ ਲਾਈਫ 'ਚ ਇਹ ਕੰਮ ਕੀਤਾ ਆ। ਯਹੋਵਾ ਦੀਆਂ ਤਸੱਲੀਆਂ ਸਾਡੇ ਅੰਦਰ ਹੋਣਗੀਆਂ, ਯਹੋਵਾ ਦਾ ਵਚਨ ਸਾਡੇ ਅੰਦਰ ਕਾਇਮ ਹੋਊਗਾ। ਪਰਮੇਸ਼ਰ ਦਾ ਵਚਨ ਸਾਡੇ ਦਿਲ ਨੂੰ ਇੰਨੀ ਕੁ ਸ਼ਾਂਤੀ ਅਤੇ ਆਨੰਦ ਦੇਊਗਾ ਕਿ ਉਸ ਵੇਲੇ ਅਸੀਂ ਆਪਣੀ ਸਾਰੀ ਚਿੰਤਾ ਤੋਂ ਛੁੱਟ ਜਾਂਗੇ। ਅਗਰ ਅਸੀਂ ਚਿੰਤਾ 'ਚ ਫਸੇ ਰਵਾਂਗੇ ਤਾਂ ਉਹ ਸਾਡੀ ਮੌਤ ਦਾ ਵੀ ਕਾਰਨ ਹੋ ਸਕਦੀ ਹੈ, ਪਰ ਅਗਰ ਅਸੀਂ ਉਸ ਚਿੰਤਾ 'ਚੋਂ ਬਾਹਰ ਨਿਕਲਾਂਗੇ, ਉਹ ਸਾਡੇ ਲਈ ਸਦੀਪਕ ਜੀਵਨ ਬਣ ਸਕਦੀ ਹੈ। ਜਿੰਨੇ ਵੀ ਭੈਣ ਭਾਈ ਨੇ ਇਸ ਦੁਨੀਆ 'ਚ ਜਿਹੜੇ ਸਟ੍ਰੈਸ 'ਚ ਨੇ, ਪਰੇਸ਼ਾਨੀ 'ਚ ਨੇ, ਬੋਝ 'ਚ ਨੇ, ਦੱਬੇ ਹੋਏ ਨੇ, ਉਹਨਾਂ ਦੇ ਲਈ ਖੁਦਾ ਵੱਡਾ ਆਨੰਦ ਲੈ ਕੇ ਆਉਣ ਵਾਲਾ ਹੈ, ਅਗਰ ਉਹ ਖੁਦਾ ਦੇ ਨਾਮ 'ਤੇ ਭਰੋਸਾ ਰੱਖਣਗੇ। ਜ਼ਰੂਰਤ ਆ ਸਾਨੂੰ ਆਪਣੇ ਅੰਦਰ ਦੀ ਤਾਕਤ ਨੂੰ ਪਹਿਚਾਨਣ ਦੀ, ਜ਼ਰੂਰਤ ਆ ਸਾਨੂੰ ਇਸ ਚੀਜ਼ ਨੂੰ ਪਹਿਚਾਨਣ ਦੀ ਭਈ ਖੁਦਾ ਸਾਡੇ ਲਈ ਕੀ ਸੁਨੇਹਾ ਲੈ ਕੇ ਆਇਆ। ਜਿਸ ਦਿਨ ਅਸੀਂ ਖੁਦਾ ਦੀ ਆਵਾਜ਼ ਨੂੰ ਦੇਖਿਆ, ਸੁਣਿਆ, ਮਹਿਸੂਸ ਕੀਤਾ, ਸਮਝ ਲਿਆ, ਉਸ ਦਿਨ ਮੈਂ ਕਹਾਂਗੀ ਸੱਚਮੁੱਚ ਸਾਨੂੰ ਹਰ ਤਰ੍ਹਾਂ ਦੀ ਚਿੰਤਾ ਇੱਕ ਵੀ ਪਰਸੈਂਟ ਡਰਾ ਨਹੀਂ ਸਕਦੀ। ਹਰ ਤਰ੍ਹਾਂ ਦਾ ਬੋਝ ਸਾਡੀ ਲਾਈਫ 'ਚੋਂ ਨਿਕਲ ਜੂਗਾ, ਹਰ ਤਰ੍ਹਾਂ ਦੇ ਬੰਧਨ ਸਾਡੇ ਵਿੱਚੋਂ ਜਾਣਗੇ, ਜਿਸ ਦਿਨ ਅਸੀਂ ਆਪਣੇ ਪ੍ਰਭੂ ਦੇ ਨਾਮ ਦੇ ਉੱਤੇ ਆਸ ਅਤੇ ਵਿਸ਼ਵਾਸ ਦੇ ਨਾਲ ਵਧੇ ਅਤੇ ਜਿਸ ਦਿਨ ਸਾਡਾ ਭਰੋਸਾ ਸਾਡੇ ਦੁੱਖਾਂ, ਦਵਾਈਆਂ, ਰੋਗਾਂ ਤੋਂ ਵੱਧ ਕੇ ਪਰਮੇਸ਼ਰ ਦੇ ਨਾਮ 'ਤੇ ਹੋ ਗਿਆ, ਉਸ ਦਿਨ ਸੱਚੀ ਸਹਾਇਤਾ ਸਾਡੇ 'ਤੇ ਆਵੇਗੀ ਔਰ ਅਸੀਂ ਸਭ ਚਿੰਤਾ ਬੋਝ ਤੋਂ ਛੁਡਾਏ ਜਾਵਾਂਗੇ। ਬਹੁਤੇ ਨੇ ਜਿਹੜੇ ਚਿੰਤਾ ਦੇ ਕਰਕੇ ਸੁਸਾਈਡ ਸੋਚ ਰਹੇ ਨੇ ਕਰਨ ਦੀ, ਆਪਣੇ ਆਪ ਨੂੰ ਕਮਰਿਆਂ 'ਚ ਬੰਦ ਕਰੀ ਬੈਠੇ ਨੇ। ਉਹਨਾਂ ਨੂੰ ਸੋਚਣ ਸਮਝਣ ਦਾ ਮਤਲਬ ਕਹਿ ਸਕਦੇ ਪਾਵਰ ਖਤਮ ਹੋ ਗਈ ਆ ਔਰ ਪੋਜ਼ੀਟਿਵਿਟੀ ਉਹਨਾਂ ਦੀ ਲਾਈਫ 'ਚ ਆ ਨਹੀਂ ਰਹੀ। ਤਾਂ ਆਓ ਸਭ ਮਿਲ ਕੇ ਉਹਨਾਂ ਸਾਰੇ ਹੀ ਚਿੰਤਾ ਬੋਝ ਦੇ ਥੱਲੇ ਦੱਬੇ ਹੋਏ ਭੈਣਾਂ ਭਾਈਆਂ ਦੇ ਲਈ ਸਭ ਮਿਲ ਕੇ ਪਰਮੇਸ਼ਰ ਦੀ ਪਾਕ ਔਰ ਪਵਿੱਤਰ ਹਜ਼ੂਰੀ 'ਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਮੇਰੇ ਖੁਦਾਵੰਦ ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ ਮੇਰੇ ਖੁਦਾ। ਤੁਸੀਂ ਅਤਿ ਮਹਾਨ ਪਰਮੇਸ਼ਰ ਔਰ ਦਿਆਲੂ ਖੁਦਾਵੰਦ ਹੋ ਮੇਰੇ ਪ੍ਰਭੂ ਯਹੋਵਾ। ਤੁਸੀਂ ਮਦਦਗਾਰ ਹੋ ਮੇਰੇ ਪਰਮੇਸ਼ਰ ਖੁਦਾ। ਤੁਸੀਂ ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਨਾਲ ਰਹਿਣ ਵਾਲੇ ਪਰਮੇਸ਼ਰ ਹੋ ਮੇਰੇ ਪ੍ਰਭੂ। ਤੁਸੀਂ ਵਚਨ ਦੇ ਵਿੱਚ ਕਿਹਾ ਮੇਰੇ ਪਿਆਰੇ ਪ੍ਰਭੂ ਯਹੋਵਾ ਕਿ ਜੋ ਕੋਈ ਵੀ ਮੇਰੇ ਨਾਮ ਤੇ ਭਰੋਸਾ ਰੱਖੇਗਾ, ਉਹ ਸ਼ਰਮਿੰਦਾ ਨਾ ਹੋਵੇਗਾ, ਪਰ ਸਦਾ ਦਾ ਜੀਵਨ ਪਾਵੇਗਾ। ਐ ਮੇਰੇ ਮਹਾਨ ਜੀਵਤੇ ਪਿਤਾ ਪਰਮੇਸ਼ਰ ਖੁਦਾ, ਸਦੀਪਕ ਕਾਲ ਤੱਕ ਤੁਹਾਡਾ ਗ੍ਰੇਸਫੁਲ ਹੱਥ ਸਭ ਪਰਿਵਾਰਾਂ ਦੇ ਉੱਤੇ ਠਹਿਰ ਜਾਵੇ ਮੇਰੇ ਪਿਤਾ ਪਰਮੇਸ਼ਰ ਖੁਦਾਵੰਦ। ਤੁਹਾਡੀ ਸਾਮਰਥ, ਤੁਹਾਡੀ ਆਸ਼ੀਸ਼ ਪੂਰੇ ਪਰਿਵਾਰਾਂ ਦੇ ਉੱਤੇ ਠਹਿਰੇ ਮੇਰੇ ਖੁਦਾਵੰਦ ਜੀ। ਪਵਿੱਤਰ ਆਤਮਾ ਹਰ ਇੱਕ ਦੀ ਮਦਦ, ਸਹਾਇਤਾ, ਅਗਵਾਈ ਕਰੇ ਮੇਰੇ ਪਿਤਾ ਪਰਮੇਸ਼ਰ। ਰੂਹ ਪਾਕ ਦੇ ਵਸੀਲੇ ਬਲੈਸ ਕਰਨਾ ਮੇਰੇ ਪਿਆਰੇ ਪਰਮੇਸ਼ਰ ਖੁਦਾ। ਸਭ ਪਰਿਵਾਰ ਘਰਾਣੇ ਤੁਹਾਡੇ ਨਾਮ ਦੇ ਵਿੱਚ ਵਧਣ ਫੈਲਣ ਮੇਰੇ ਖੁਦਾ। ਹਰ ਇੱਕ ਦੀ ਕਿਰਪਾ ਪਿਤਾ ਪਰਮੇਸ਼ਰ ਤੁਹਾਡੇ ਨਾਮ ਦੇ ਵਿੱਚ ਵੱਧਦੀ ਚਲੀ ਜਾਵੇ। ਹਰ ਇੱਕ ਦਾ ਜੀਵਨ ਯਿਸੂ ਨਾਮ 'ਚ ਬਦਲ ਜਾਵੇ ਮੇਰੇ ਖੁਦਾ। ਅੱਜ ਜਿੰਨੇ ਵੀ ਮਸਕੀਨ ਜਾਂ ਕੰਗਾਲ ਜਾਂ ਦੁਖੀ ਜਾਂ ਪਰੇਸ਼ਾਨ ਬੈਠੇ ਨੇ ਮੇਰੇ ਖੁਦਾਵੰਦ, ਅੱਜ ਇਹਨਾਂ ਦੀ ਸਾਰੀ ਚਿੰਤਾ ਯਹੋਵਾ ਦੇ ਵੱਲੋਂ ਉਠਾ ਲਈ ਜਾਵੇ ਖੁਦਾ। ਹਰ ਤਰ੍ਹਾਂ ਦਾ ਬੋਝ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਦੂਰ ਹੋ ਜਾਵੇ ਖੁਦਾਵੰਦ ਜੀ।
ਤੁਸੀਂ ਸਹਾਇਕ ਹੋ ਮੇਰੇ ਖੁਦਾ, ਤੁਸੀਂ ਮਦਦਗਾਰ ਹੋ ਮੇਰੇ ਪਰਮੇਸ਼ਰ। ਤੁਹਾਡੀ ਕਿਰਪਾ, ਤੁਹਾਡੀ ਗ੍ਰੇਸ ਸਦਾ ਦੀ ਹੈ ਮੇਰੇ ਪਰਮੇਸ਼ਰ ਪਿਤਾ। ਸਭ ਪਰਿਵਾਰ ਘਰਾਣੇ ਤੁਹਾਡੇ ਨਾਮ ਦੇ ਵਿੱਚ ਬਲ, ਤਾਕਤ, ਹਿੰਮਤ ਨੂੰ ਪਾ ਲੈਣ ਮੇਰੇ ਖੁਦਾ, ਔਰ ਇਹਨਾਂ ਦੇ ਜੀ ਤੁਹਾਡੇ ਨਾਮ 'ਚ ਤਸੱਲੀ ਨੂੰ ਪਾਉਣ ਮੇਰੇ ਖੁਦਾ। ਇਹਨਾਂ ਦੇ ਅੰਦਰ ਤੁਹਾਡਾ ਗ੍ਰੇਸਫੁਲ ਹੱਥ ਠਹਿਰੇ ਮੇਰੇ ਖੁਦਾਵੰਦ, ਔਰ ਤੁਹਾਡੀ ਮਦਦ ਇਹਨਾਂ ਦੀ ਲਾਈਫ ਦੇ ਉੱਤੇ ਉਤਰ ਆਵੇ ਮੇਰੇ ਪਿਆਰੇ ਪਰਮੇਸ਼ਰ ਖੁਦਾ। ਦਇਆ ਕਰਨਾ, ਕਿਰਪਾ ਕਰਨਾ, ਰਹਿਮ ਕਰਨਾ ਮੇਰੇ ਪਿਆਰੇ ਪਰਮੇਸ਼ਰ। ਸਦੀਪਕ ਕਾਲ ਤੱਕ ਤੁਹਾਡਾ ਗ੍ਰੇਸਫੁਲ ਹੱਥ ਹਰ ਇੱਕ ਦੀ ਲਾਈਫ ਉੱਤੇ ਠਹਿਰ ਜਾਵੇ। ਅੱਜ ਜਿੰਨੇ ਵੀ ਚਿੰਤਾ ਵਿੱਚ ਨੇ ਮੇਰੇ ਖੁਦਾ, ਇਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਚਿੰਤਾ ਮੇਰੇ ਪ੍ਰਭੂ, ਉਸ ਹਰ ਤਰ੍ਹਾਂ ਦੀ ਚਿੰਤਾ, ਬੋਝ, ਪਰੇਸ਼ਾਨੀ ਨੂੰ ਯਿਸੂ ਨਾਮ ਦੇ ਵਸੀਲੇ ਦੂਰ ਕਰੋ ਮੇਰੇ ਪਿਆਰੇ ਪ੍ਰਭੂ ਯਹੋਵਾ। ਮਦਦ ਕਰਨਾ, ਕਿਰਪਾ ਕਰਨਾ, ਰਹਿਮ ਕਰਨਾ ਮੇਰੇ ਪਰਮੇਸ਼ਰ। ਸਾਰੇ ਦੁੱਖ, ਤਕਲੀਫ, ਬਿਮਾਰੀ, ਪਰੇਸ਼ਾਨੀ ਦੂਰ ਕਰ ਦਿੱਤੀ ਜਾਵੇ ਖੁਦਾਵੰਦ। ਸਵਰਗੀ ਫਤਿਹਮੰਦ ਕਿਰਪਾ ਵਾਲਾ ਹੱਥ ਪੂਰੇ ਪਰਿਵਾਰਾਂ ਉੱਤੇ ਠਹਿਰ ਜਾਵੇ ਮੇਰੇ ਖੁਦਾਵੰਦ ਜੀ। ਹਰ ਬੰਧਨ, ਹਰ ਮੁਸੀਬਤ, ਹਰ ਪਰੇਸ਼ਾਨੀ ਨਾਸ਼ ਭਸਮ ਖਤਮ ਹੋਵੇ ਖੁਦਾਵੰਦ ਜੀ। ਤੁਹਾਡਾ ਕਿਰਪਾ ਵਾਲਾ ਹੱਥ ਪੂਰੇ ਪਰਿਵਾਰਾਂ ਉੱਤੇ ਠਹਿਰ ਜਾਵੇ। ਰੂਹ ਪਾਕ ਦੀਆਂ ਵਾੜਾਂ ਇਹਨਾਂ ਦੇ ਚਾਰੋਂ ਓਰ ਲਗਾ ਦਿੱਤੀਆਂ ਜਾਣ ਮੇਰੇ ਖੁਦਾ, ਜਿਨ੍ਹਾਂ ਦੀ ਹਰ ਚਿੰਤਾ ਦੂਰ ਹੋ ਜਾਵੇ ਪਿਤਾ ਪਰਮੇਸ਼ਰ। ਸਾਰੇ ਬੰਧਨ ਤੋੜ ਦਿੱਤੇ ਜਾਣ ਖੁਦਾ, ਔਰ ਸਵਰਗ ਤੋਂ ਸੱਚੀ ਸਹਾਇਤਾ ਪਹੁੰਚੇ ਖੁਦਾ। ਇਹਨਾਂ ਦੇ ਦਿਲਾਂ ਉੱਤੇ ਪਏ ਸਾਰੇ ਬੋਝ ਨੂੰ ਤੁਸੀਂ ਹਟਾ ਦਿਓ ਖੁਦਾਵੰਦ ਜੀ। ਹਰ ਰਿਗਰੈਟ ਦਾ ਆਤਮਾ ਨਿਕਲੇ ਮੇਰੇ ਖੁਦਾ, ਹਰ ਇੱਕ ਡਾਊਨ ਫੀਲਿੰਗ ਦੀ ਸਪਿਰਿਟ ਨਿਕਲੇ ਪਿਤਾ ਪਰਮੇਸ਼ਰ, ਔਰ ਇਹ ਸਭ ਦੇ ਸਭ ਉੱਚੇ ਉਠਾਏ ਜਾਣ ਮੇਰੇ ਖੁਦਾਵੰਦ ਜੀ। ਇਹਨਾਂ ਦੇ ਮਨਾਂ ਦੇ ਵਿੱਚ ਆਇਆ ਇਹ ਹਰ ਤਰ੍ਹਾਂ ਦਾ ਸੁਸਾਈਡਲ ਅਟੈਕ ਅਤੇ ਹਰ ਤਰ੍ਹਾਂ ਦੇ ਨੈਗੇਟਿਵ ਥਾਟਸ ਯੀਸ਼ੂ ਨਾਮ ਦੇ ਵਿੱਚ ਨਾਸ਼ ਭਸਮ ਖਤਮ ਹੋ ਜਾਣ ਮੇਰੇ ਖੁਦਾਵੰਦ। ਤੁਹਾਡੀ ਸਾਮਰਥ, ਤੁਹਾਡਾ ਫਜ਼ਲ, ਤੁਹਾਡਾ ਗ੍ਰੇਸਫੁਲ ਹੱਥ ਇਹਨਾਂ ਦੇ ਸਿਰ ਉੱਤੇ ਠਹਿਰੇ ਮੇਰੇ ਖੁਦਾਵੰਦ ਜੀ। ਅੱਜ ਹਰ ਇੱਕ ਜਨ ਸ਼ਾਂਤੀ ਦੇ ਨਾਲ ਭਰ ਜਾਣ ਮੇਰੇ ਖੁਦਾ, ਇਹਨਾਂ ਦੇ ਬੋਝ ਦੂਰ ਹੋ ਜਾਣ ਖੁਦਾ, ਦਿਲ ਦੇ ਦੁੱਖ ਦੂਰ ਕੀਤੇ ਜਾਣ ਖੁਦਾਵੰਦ। ਤੁਹਾਡੀ ਸਾਮਰਥ, ਤੁਹਾਡਾ ਫਜ਼ਲ, ਤੁਹਾਡੀ ਕਿਰਪਾ ਇਹਨਾਂ ਘਰਾਂ ਉੱਤੇ ਹੋਵੇ ਮੇਰੇ ਖੁਦਾਵੰਦ ਖੁਦਾ। ਤੁਸੀਂ ਮਦਦਗਾਰ ਪਰਮੇਸ਼ਰ ਔਰ ਸੱਚੇ ਸਹਾਇਕ ਹੋ ਮੇਰੇ ਖੁਦਾਵੰਦ। ਪਾਕ ਲਹੂ ਦੀਆਂ ਵਾੜਾਂ ਨੂੰ ਪੂਰੇ ਪਰਿਵਾਰ ਘਰਾਣੇ ਦੇ ਚਾਰੋਂ ਓਰ ਲਗਾ ਦੇਣਾ ਮੇਰੇ ਜੀਵਤੇ ਖੁਦਾਵੰਦ ਜੀ। ਤੁਹਾਡੀ ਆਸ਼ੀਸ਼, ਤੁਹਾਡੀ ਸਾਮਰਥ, ਤੁਹਾਡਾ ਫਜ਼ਲ ਪੂਰੇ ਪਰਿਵਾਰਾਂ ਦੇ ਉੱਤੇ ਮੰਗਦੇ ਮੇਰੇ ਖੁਦਾਵੰਦ। ਰੂਹ ਪਾਕ ਦੀਆਂ ਵਾੜਾਂ ਨੂੰ ਚਾਰੋਂ ਓਰ ਲਗਾ ਦਿੰਦੇ ਮੇਰੇ ਪਰਮੇਸ਼ਰ ਖੁਦਾ। ਤੁਹਾਡੀ ਬਰਕਤ, ਤੁਹਾਡੀ ਆਸ਼ੀਸ਼ ਨੂੰ ਹਰ ਇੱਕ ਦੇ ਉੱਤੇ ਰਿਲੀਜ਼ ਕਰਦੇ ਮੇਰੇ ਖੁਦਾਵੰਦ। ਸਵਰਗ ਤੋਂ ਸੱਚੀ ਸਹਾਇਤਾ ਨੂੰ ਮੰਗਦੇ ਮੇਰੇ ਪਰਮੇਸ਼ਰ ਖੁਦਾਵੰਦ ਜੀ। ਪਾਕ ਲਹੂ ਦੀਆਂ ਵਾੜਾਂ ਨੂੰ ਇਹਨਾਂ ਪਰਿਵਾਰਾਂ ਦੇ ਚਾਰੋਂ ਓਰ ਲਗਾ ਦਿੰਦੇ ਮੇਰੇ ਖੁਦਾਵੰਦ। ਸਵਰਗੀ ਸੱਚੀ ਸ਼ਾਂਤੀ ਨੂੰ ਮੰਗਦੇ ਮੇਰੇ ਪਿਆਰੇ ਪਰਮੇਸ਼ਰ ਖੁਦਾ। ਤੁਹਾਡਾ ਫਜ਼ਲ, ਤੁਹਾਡਾ ਰਹਿਮ, ਤੁਹਾਡੀ ਕਿਰਪਾ ਨੂੰ ਇਹਨਾਂ ਦੇ ਉੱਤੇ ਮੰਗਦੇ ਮੇਰੇ ਪਰਮੇਸ਼ਰ। ਸਦੀਪਕ ਕਾਲ ਤੱਕ ਤੁਹਾਡੀ ਆਸ਼ੀਸ਼ ਨੂੰ ਮੰਗਦੇ ਮੇਰੇ ਪਿਤਾ ਪਰਮੇਸ਼ਰ ਖੁਦਾ। ਸਾਰੇ ਦੁੱਖਾਂ ਤੋਂ ਛੁਡਾਉਣਾ ਮੇਰੇ ਪਿਤਾ ਪਰਮੇਸ਼ਰ। ਜੋ ਵੀ ਭੈਣ ਭਾਈ ਇਹਨਾਂ ਵਚਨ ਪ੍ਰਾਰਥਨਾ ਨੂੰ ਸੁਣਦੇ ਨੇ, ਜ਼ਰੂਰਤਮੰਦਾਂ ਤੱਕ ਸ਼ੇਅਰ ਕਰਦੇ ਨੇ ਅਤੇ ਜ਼ਰੂਰਤਮੰਦਾਂ ਲਈ ਇਹਨਾਂ ਵਚਨਾਂ ਦੇ ਦੁਆਰਾ ਦੁਆ ਕਰਦੇ ਨੇ ਮੇਰੇ ਖੁਦਾ, ਇਹਨਾਂ ਦੀਆਂ ਦੁਆਵਾਂ ਸੁਣੀਆਂ ਜਾਣ, ਇਹਨਾਂ ਦੇ ਹੱਥ ਮੁਬਾਰਕ ਹੋ ਜਾਣ ਮੇਰੇ ਪ੍ਰਭੂ ਜੀ। ਜੋ ਵੀ ਆਪਣੇ ਦਾਨ, ਆਪਣੀ ਆਫਰਿੰਗ, ਆਪਣੇ ਬੀਜ ਨੂੰ ਤੁਹਾਡੇ ਹਜ਼ੂਰ ਬੀਜਦੇ ਨੇ ਮੇਰੇ ਖੁਦਾ, ਇਹਨਾਂ ਦਾ ਬੀਜਣਾ ਹਜ਼ਾਰ ਗੁਣਾ ਵੱਢਣਾ ਹੋਵੇ ਖੁਦਾ। ਇਹਨਾਂ ਦੇ ਹੱਥ ਦੇ ਕੰਮ ਮੁਬਾਰਕ ਹੋ ਜਾਣ, ਇਹਨਾਂ ਦੇ ਬੀਜ ਵਿਸ਼ਾਲ ਪ੍ਰਤੀਫਲ ਲੈ ਕੇ ਆਉਣ ਮੇਰੇ ਖੁਦਾ, ਕਾਰੋਬਾਰ ਵਧਣ ਮੇਰੇ ਪਿਤਾ ਪਰਮੇਸ਼ਰ।
ਦੁਆ ਕਰਦੇ ਪ੍ਰਭੂ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਮੇਰੇ ਪਰਮੇਸ਼ਰ ਖੁਦਾਵੰਦ ਜੀ। ਅੱਜ ਤੋਂ ਕੋਈ ਆਮ ਜਲ ਤੇਲ ਨਹੀਂ ਹੈ ਮੇਰੇ ਪਿਤਾ ਪਰਮੇਸ਼ਰ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਔਰ ਆਜ਼ਾਦੀ ਦੇਣ ਵਾਲਾ ਪਾਕ ਔਰ ਪਵਿੱਤਰ ਲਹੂ ਹੈ ਮੇਰੇ ਪਰਮੇਸ਼ਰ ਖੁਦਾ। ਅੱਜ ਤੋਂ ਇਹ ਨਵੇਂ ਨੇਮ ਦਾ ਪਵਿੱਤਰ ਲਹੂ ਹੈ ਮੇਰੇ ਪ੍ਰਭੂ ਜੀ। ਜਦ ਵੀ ਇਸ ਪਾਕ ਲਹੂ ਨੂੰ ਆਪਣੇ ਘਰਾਂ ਦੇ ਚਾਰੋਂ ਓਰ ਛਿੜਕਿਆ ਜਾਵੇ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ, ਹਰ ਇੱਕ ਜਾਦੂ ਟੋਣੇ ਨਾਸ਼ ਭਸਮ ਖਤਮ ਹੋ ਜਾਣ ਮੇਰੇ ਖੁਦਾ। ਤੁਹਾਡੀ ਕਿਰਪਾ ਇਸ ਲਹੂ ਦੇ ਦੁਆਰਾ ਇਹਨਾਂ ਪਰਿਵਾਰਾਂ ਉੱਤੇ ਠਹਿਰ ਜਾਵੇ ਮੇਰੇ ਖੁਦਾਵੰਦ ਜੀ। ਜੋ ਵੀ ਜਨ ਪਿਤਾ ਪਰਮੇਸ਼ਰ ਆਪਣੇ ਕਾਰੋਬਾਰ ਤੇ ਲਗਾਵੇ, ਕਾਰੋਬਾਰ ਬਰਕਤ ਵਾਲੇ ਹੋ ਜਾਣ ਮੇਰੇ ਪਿਤਾ ਪਰਮੇਸ਼ਰ। ਜੋ ਵੀ ਆਪਣੇ ਘਰਾਂ ਦੇ ਚਾਰੋਂ ਓਰ ਛਿੜਕੇ, ਘਰ ਸ਼ੁੱਧ ਕੀਤੇ ਜਾਣ। ਜੋ ਆਪਣੇ ਬੱਚਿਆਂ ਦੇ ਉੱਤੇ ਲਗਾਵੇ ਖੁਦਾ, ਬੱਚੇ ਸਮਝ ਨੂੰ ਪਾਉਣ ਮੇਰੇ ਪਿਤਾ ਪਰਮੇਸ਼ਰ। ਜੋ ਵੀ ਪਿਤਾ ਪਰਮੇਸ਼ਰ ਖੁਦਾ ਵਿਸ਼ਵਾਸ ਦੇ ਨਾਲ ਗ੍ਰਹਿਣ ਕਰੇ ਖੁਦਾ, ਜੀਵਨ ਬਦਲ ਜਾਣ ਮੇਰੇ ਪਿਤਾ ਪਰਮੇਸ਼ਰ। ਸਾਰੇ ਦੁੱਖ, ਸੁੱਖ, ਬਿਮਾਰੀਆਂ ਪਵਿੱਤਰ ਲਹੂ ਦੇ ਵਸੀਲੇ ਨਾਸ਼ ਭਸਮ ਖਤਮ ਹੋ ਜਾਣ ਮੇਰੇ ਪਿਤਾ ਪਰਮੇਸ਼ਰ। ਪੂਰੇ ਪਰਿਵਾਰ, ਪੂਰੇ ਘਰਾਣਿਆਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪ ਦਿੰਨੇ ਮੇਰੇ ਖੁਦਾਵੰਦ ਜੀ। ਪਾਕ ਲਹੂ ਦੀਆਂ ਵਾੜਾਂ ਨੂੰ ਇਹਨਾਂ ਦੇ ਚਾਰੋਂ ਓਰ ਲਗਾ ਦਿੰਨੇ ਮੇਰੇ ਪਿਆਰੇ ਪ੍ਰਭੂ। ਰੂਹ ਪਾਕ ਦੇ ਵਸੀਲੇ ਬਲੈਸ ਕਰਦੇ ਮੇਰੇ ਪਰਮੇਸ਼ਰ ਖੁਦਾਵੰਦ ਜੀ। ਪ੍ਰਾਰਥਨਾ ਯਿਸੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।